Azz News twenty-four channel ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ। ਦੇਖ ਸਕਦੇ ਹੋ ਪਿੱਛੇ ਬਹੁਤ ਵੱਡੀ ਜਿਹੜੀ ਬਿਲਡਿੰਗ ਹੈ, ਪਰ ਜੇਕਰ ਗੱਲ ਕਰੀਏ ਅੱਜ ਦੇ ਹਾਲਾਤਾਂ ਦੀ ਤਾਂ ਅੱਜ ਇੱਥੇ ਡਾਕਟਰ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਜਿਹੜੀ ਆ ਰਹੀ ਹੈ। ਦੱਸ ਦਈਏ ਕਿ ਇੱਥੋਂ ਦੇ ਜਿਹੜੇ ਐਸਐਮਓ ਸੀ ਸੁਮਿਤ ਲੂਣਾ, ਉਹਨਾਂ ਤੋਂ ਬਾਅਦ ਦੇ ਵਿੱਚ ਚਾਰ ਪੰਜ ਡਾਕਟਰ ਫੇਰ ਆਏ ਨੇ, ਉਹਨਾਂ ਦੀ ਵੀ ਜਿਹੜੀ ਬਦਲੀ ਕਰ ਦਿੱਤੀ ਗਈ ਹੈ ਤੇ ਅੱਜ ਇਹ ਲਾਵਾਰਿਸ ਹਾਲਾਤਾਂ ਦੇ ਵਿੱਚ ਜਿਹੜਾ ਹਸਪਤਾਲ ਚੱਲ ਰਿਹਾ, ਕਿਉਂਕਿ ਗੱਲ ਕਰੀਏ ਤਾਂ ਬਾਰਡਰ ਬੈਲਟ ਜਿੰਨੀ ਵੀ ਆ, ਇੱਥੇ ਤਕਰੀਬਨ ਜਿਹੜਾ ਅ, ਗਰੀਬ ਲੋਕ ਜਿਹੜੇ ਬੈਠੇ ਨੇ ਤੇ ਉਹ ਜਿਹੜੇ ਲੋਕ ਨੇ ਉਹ ਤਕਰੀਬਨ ਹੀ ਜਿਹੜਾ ਇੱਥੇ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆਉਂਦੇ ਨੇ। ਪਰ ਜੇਕਰ ਅੱਗੋਂ ਕੋਈ ਡਾਕਟਰ ਹੀ ਨਾ ਮਿਲਿਆ ਤਾਂ ਲੋਕਾਂ ਦਾ ਕੀ ਹਾਲਾਤ ਹੋਵੇਗਾ, ਲੋਕਾਂ ਦੇ ਹਾਲ ਕੀ ਹੋਣਗੇ? ਅੱਜ ਇੱਥੇ ਕਿਸਾਨ ਯੂਨੀਅਨ ਦੇ ਜਿਹੜੇ ਅ, ਆਗੂ ਸਾਹਿਬਾਨ ਨੇ, ਲੀਡਰ ਸਾਹਿਬਾਨ ਨੇ, ਉਹ ਸਾਰੇ ਜਿਹੜੇ ਇੱਥੇ ਮੌਜੂਦ ਨੇ। ਅੱਜ ਪਹਿਲੇ ਦਿਨ ਉਹਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਪੰਜ ਛੇ ਦਿਨ ਲਗਾਤਾਰ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਹੈ। ਆਪਾਂ ਗੱਲਬਾਤ ਕਰ ਲਈ। ਤੁਸੀਂ ਅੱਜ ਪਹੁੰਚੇ ਹੋ, ਕੀ ਹਾਲਾਤ ਨੇ? ਬਿਲਡਿੰਗ ਤਾਂ ਬੜੀ ਵੱਡੀ ਹੈ ਤੇ ਡਾਕਟਰਾਂ ਦੀ ਬੜੀ ਸਮੱਸਿਆ ਆ ਰਹੀ ਹੈ ਇੱਥੇ।
ਬਿਲਡਿੰਗ ਵਿੱਚ ਚਿੱਟਾ ਹਾਥੀ ਰਹਿ ਗਿਆ ਇਕੱਲਾ ਤੁਹਾਡੇ ਸਾਹਮਣੇ ਜਿਹੜਾ ਮਗਰ ਖੜਾ ਹੈ ਆਪਣੇ।
ਹਾਂ।
ਦੰਦਾਂ ਵਾਲਾ ਡਾਕਟਰ ਸੀ, ਉਹਦਾ ਕਮਰਾ ਲੌਕ ਹੋ ਗਿਆ।
ਹਾਂ।
ਅਲਟਰਾਸਾਊਂਡ ਦਾ ਡਾਕਟਰ ਸੀ ਸਾਡਾ, ਉਹਦਾ ਕਮਰਾ ਲੌਕ ਹੋ ਗਿਆ। ਲੂਣਾ ਐਸਐਮਓ ਸੀ ਜਿਹੜਾ ਮਸ਼ਹੂਰ ਡਾਕਟਰ ਸੀ, ਸਵੇਰੇ ਅੱਠ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਆਪਣੀ ਡਿਊਟੀ, ਦੋ ਵਜੇ ਤੱਕ ਪੇਸ਼ੈਂਟ ਵੇਖਦਾ ਸੀ, ਗੋਡੇ ਗੋਡੇ ਬਦਲਣਾ।
ਬਿਲਕੁਲ। ਘਰ ਨਾਲ ਉਹਨਾਂ ਨੂੰ ਨਹੀਂ ਸੀ ਹੁੰਦਾ ਕਈ ਵਾਰੀ ਅੱਧੀ ਰਾਤ ਜਾਂਦੇ ਸੀ ਕਈ ਵਾਰੀ।
ਹਾਂ, ਕਈ ਵਾਰ ਕਿੰਨਾ ਟਾਈਮ ਹੀ ਹੋ ਜਾਂਦਾ ਸੀ।
ਹਾਂ।
ਉਹ ਲੋਕ ਬਾਹਰੋਂ ਵੀ ਆਉਂਦੇ ਸੀ ਗੋਡੇ ਬਦਲਾਉਣ ਦੇ ਲਈ, ਮਤਲਬ ਹੱਥ ਦਾ ਸਾਫ ਸੀ।
ਜੀ।
ਉਹਦਾ ਕਮਰਾ ਲੌਕ ਹੋ ਗਿਆ। ਇੱਕ ਮੁੰਡਾ ਸੀ ਸੈਣੀ, ਜਤਿੰਦਰ ਸੈਣੀ, ਬਹੁਤ ਹੱਥ ਸਾਫ ਸੀ, ਸਰਜਨ ਸੀ, ਉਹਦਾ ਕਮਰਾ ਲੌਕ ਹੋ ਗਿਆ। ਲਾਡੀ ਲੈਬੋਰਟਰੀ ਵਾਲਾ ਮੁੰਡਾ ਸੀ ਸਾਡੇ ਇੱਥੇ ਨੇੜੇ ਦਾ ਹੀ ਏ, ਟੀਬੀ ਲੈਬੋਰਟਰੀ ਦਾ ਇੰਚਾਰਜ ਸੀ, ਉਹਦਾ ਕਮਰਾ ਲੌਕ ਹੋ ਗਿਆ।
ਹੂੰ। ਮੰਨੇ ਵਾਲੇ ਦਾ।
ਅਮਰਜੀਤ ਸੀ, ਬਹੁਤ ਇਮਾਨਦਾਰ ਇੱਕ ਸਾਡਾ ਡਾਕਟਰ ਸੀ ਇੱਥੇ, ਰੇਡੀਓਗ੍ਰਾਫਰ ਜਿਹਨੂੰ ਕਹਿੰਦੇ ਨੇ, ਬਹੁਤ ਇਮਾਨਦਾਰ ਔਰ ਪੁਰਾਣਾ ਸੀ, ਉਹਦਾ ਕਮਰਾ ਵੀ ਲੌਕ ਹੋ ਗਿਆ। ਆ ਤੁਹਾਨੂੰ ਦੱਸ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਚਲੇ ਗਏ ਤੇ ਰਹਿ ਗਿਆ ਇਕੱਲਾ ਆ ਬਿਲਡਿੰਗ ਰਹਿ ਗਈ। ਹੁਣ ਸਾਡੀ ਬੇਨਤੀ ਐਮਐਲਏ ਸਾਹਿਬ ਤੁਹਾਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀ ਮੈਡਮ ਸਾਹਿਬ ਆਪ ਨੂੰ ਵੀ ਇੱਥੇ ਡਾਕਟਰਾਂ ਦੀ ਕਮੀ ਪੂਰੀ ਕਰੋ। ਬਿਮਾਰੀਆਂ ਤਾਂ ਬਾਰਡਰ ਤੇ ਘਰ ਘਰ ਹੀ ਬੈਠੀਆਂ ਨੇ, ਲੋਕਾਂ ਨੂੰ ਐਡੇ ਐਡੇ ਫੋੜੇ, ਸਾਨੂੰ ਵੀਹ ਦਿਨ ਹੋ ਗਏ ਉੱਥੇ ਰਹਿੰਦੇ ਆਏ ਆ, ਦਰਿਆ ਤੋਂ ਪਾਰ ਲੋਕ ਆਂਦੇ ਜਾਂਦੇ, ਗੰਦਾ ਪਾਣੀ ਦੇ ਵਿੱਚ ਐਡੇ ਐਡੇ ਫੋੜੇ ਹੋ ਗਏ, ਖਾਰਸ਼ ਹੋ ਗਈ, ਹੋਰ ਭਿਅੰਕਰ ਬਿਮਾਰੀਆਂ ਲੱਗਣ ਦਾ ਡਰ ਹੈ।
ਪ੍ਰਧਾਨ ਪ੍ਰਧਾਨ ਜੀ, ਜਿਹੜੇ ਅਮੀਰ ਲੋਕ ਨੇ ਉਹ ਤਾਂ ਤਕਰੀਬਨ ਹੀ ਵੱਡੇ ਹਸਪਤਾਲਾਂ ਨੂੰ ਪਹੁੰਚਦੇ ਨੇ, ਜਿਵੇਂ ਬਠਿੰਡਾ ਹੋ ਗਿਆ, ਚੰਡੀਗੜ੍ਹ ਹੋ ਗਿਆ।
ਹਾਂ,
ਜੇਕਰ ਆਪਾਂ ਬਾਰਡਰ ਬੈਲਟ ਦੀ ਗੱਲ ਕਰੀਏ ਤਾਂ ਇੱਥੇ ਤਕਰੀਬਨ ਜਿਹੜਾ ਅ, ਗਰੀਬ ਲੋਕ ਹੀ ਬੈਠੇ ਨੇ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਤੇ, ਅਕਸਰ ਹੀ ਉਹ ਜਿਹੜਾ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਪਹੁੰਚਦੇ ਨੇ। ਪਰ ਜੇਕਰ ਅੱਜ ਦੀ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਡਾਕਟਰ ਹੀ ਨਹੀਂ ਇੱਥੇ ਹੈਗਾ, ਸਾਰੇ ਕਮਰੇ ਲੋਕ ਹੋ ਗਏ ਨੇ, ਫਿਰ ਲੋਕਾਂ ਦੇ ਕੀ ਹਾਲਾਤ ਹੋਣਗੇ? ਫਿਰ ਲੋਕਾਂ ਦੀਆਂ ਜਾਨਾਂ ਹੀ ਜਾਣਗੀਆਂ।
ਤੁਹਾਡੇ ਸਾਹਮਣੇ ਹੈ ਜੀ, ਬਹੁਤ ਮਾੜੇ ਹਾਲਾਤ ਨੇ।
ਹਾਂ।
ਚਹਿਲ ਪਹਿਲ ਹੈਗੀ ਹੈ, ਜ਼ਰੂਰ ਹੈਗੀ, ਪਰ ਉਹ ਗੋਲੀਆਂ ਦਿੰਦੇ ਪਏ ਨੇ ਦੂਜੀਆਂ, ਨਸ਼ੇ ਵਾਲੀ ਗੋਲੀਆਂ ਜਿਹੜੀਆਂ ਨਾ, ਉਹ ਦਿੰਦੇ ਪਏ ਨੇ, ਬਾਕੀ ਇੱਥੇ ਕੋਈ ਨਹੀਂ ਰਹਿ ਗਿਆ।
ਹੂੰ। ਗੋਲੀਆਂ ਵਾਲੇ। ਹੂੰ। ਹੂੰ। ਹੂੰ।
ਸੋ ਸਾਡੀ ਬੇਨਤੀ ਵੀ ਫਿਰ ਹੁਣ ਇੱਥੋਂ ਆ ਇੱਥੋਂ ਰਾਹਤ ਸਮੱਗਰੀ ਵੀ ਲੰਘਦੀ ਪਈ, ਅਫਸਰ ਵੀ ਲੰਘਦੇ ਪਏ ਨੇ ਮੁਆਇਨਾ ਕਰਨ ਵਾਲੇ, ਹਨਾ, ਇਹੀਓ ਰੋਡ ਤੋਂ।
ਹੂੰ। ਹੂੰ।
ਜੇ ਇਹ ਅਸੀਂ ਬਲੌਕ ਕਰਾਂਗੇ ਫਿਰ ਗੱਲ ਸਾਡੇ ਤੇ ਆਏਗੀ ਵੀ ਯਾਰ ਬਲੌਕ ਕਰਦੇ ਨੇ। ਹੁਣ ਸਾਡੀ ਮਜਬੂਰੀ ਏ, ਸਾਡੀ ਮਜਬੂਰੀ ਹੈ ਵੀ ਕਿੰਨੇ ਲੋਕ ਪ੍ਰਭਾਵਿਤ ਹੋ ਰਹੇ ਨੇ, ਡਾਕਟਰ ਇੱਕ ਨਹੀਂ।
ਹੂੰ।
ਸਾਡੀ ਇਹ ਮੰਗ ਹੈ ਪੰਜਾਂ ਛੇਆਂ ਦਿਨਾਂ ਤੱਕ ਸਰਕਾਰ ਨੂੰ ਜਦ
ਨਹੀਂ, ਲੂਣਾ ਲੂਣਾ ਸਾਹਿਬ ਤੋਂ ਚਾਰ ਪੰਜ ਜਿਹੜੇ ਡਾਕਟਰ ਬਾਅਦ ਦੇ ਵਿੱਚ ਆਏ ਸੀ, ਉਹਨਾਂ ਨੂੰ ਕਿਉਂ ਬਦਲ ਦਿੱਤਾ ਗਿਆ?
ਹਾਂ, ਉਹ ਬਸ ਜੀ, ਉਹ ਇਹ ਹੁਣ ਸਰਕਾਰ ਦੱਸ ਸਕਦੀ ਵੀ ਕਿਉਂ ਬਦਲਤਾ।
ਹੂੰ ਤੇ ਪ੍ਰਧਾਨ ਜੀ, ਬਿਲਡਿੰਗ ਦੀ ਵੀ ਖਸਤਾ ਹਾਲਤ ਹੈ, ਜਦੋਂ ਉੱਪਰਲੇ ਪਾਸਿਓਂ ਪਰੇ ਨੂੰ ਜਾਂਦੇ ਆ ਤਾਂ ਇੱਕ
ਉਹ ਉਦੋਂ ਕਰੋੜਾਂ ਰੁਪਈਏ ਆਏ ਤੇ ਕਰੋੜਾਂ ਲੱਗੇ ਤੇ ਕਰੋੜਾਂ ਹੀ ਖਾਦੇ ਗਏ।
ਹੂੰ
ਇਹ ਤੁਹਾਨੂੰ ਸਰਕਾਰ ਜਾਂਚ ਕਰਾਵੇ, ਇਹ ਆਪਾਂ ਆਪਣੇ ਲੈਵਲ ਦੀ ਨਹੀਂ ਹੈ ਵੀ ਇਹ ਵੀ ਚਿੱਟਾ ਹਾਥੀ ਜਿਹੜਾ ਹੁਣ ਵੱਡੀਆਂ ਵੱਡੀਆਂ ਕੋਠੀਆਂ ਸ਼ਹਿਰ ਦੇ ਵਿੱਚ ਖੜੀਆਂ ਨੇ, ਬਣੀਆਂ ਨੇ, ਉਦੋਂ ਪਹਿਲਾਂ ਦੀ ਬਣੀਆਂ ਉਵੇਂ ਖੜੀਆਂ ਨੇ, ਐ ਲਿਸ਼ਕਿਆਂ ਪੇ ਮਾਰਦੀਆਂ ਨੇ। ਇਹਨੂੰ ਚੰਨ ਗ੍ਰਹਿਣ ਲੱਗਣਾ ਸੀ ਸਿਵਲ ਹਸਪੀਟਲ ਨੂੰ।
ਹੂੰ
ਇਹ ਬੜੀ ਕਰੋੜਾਂ ਰੁਪਈਆਂ ਦਾ ਗੱਬਣ ਨਹੀਂ, ਪਰ ਇਹ ਸਾਡਾ ਅੱਜ ਦਾ ਵਿਸ਼ਾ ਨਹੀਂ ਹੈ। ਸਾਡਾ ਵਿਸ਼ਾ ਵੀ ਸਾਡੇ ਡਾਕਟਰ ਪੂਰੇ ਕਰੋ ਜਿਵੇਂ ਮਰਜ਼ੀ। ਐਮਐਲਏ ਸਾਹਿਬ, ਡੀਸੀ ਸਾਹਿਬ, ਬਾਅਦ ਤੁਸੀਂ ਕਹੋ ਵੀ ਇਹ ਵਿਗੜ ਪਾਉਂਦੇ ਨੇ ਆਵਾਜਾਈ 'ਚ, ਫਿਰ ਸਾਡੀ ਮਜਬੂਰੀ ਹੋ ਜਾਣੀ।
ਇੱਕ ਪ੍ਰਧਾਨ ਜੀ, ਚਲੋ ਆਪਾਂ ਅ, ਪੱਤਰਕਾਰੀ ਤੋਂ ਹਟ ਕੇ ਗੱਲ ਕਰਦੇ ਆ, ਇੱਥੇ ਸਿਕਿਉਰਿਟੀ ਵੀ ਬਿਠਾਈ ਹੁੰਦੀ ਆ, ਰਾਤ ਨੂੰ ਵੀ ਹੁੰਦੀ ਆ, ਦਿਨੇ ਵੀ ਹੁੰਦੀ ਆ। ਜੇਕਰ ਕਈ ਵਾਰੀ ਤੁਸੀਂ ਵੀ ਆਉਣੇ ਹੋ, ਅਸੀਂ ਵੀ ਖਬਰਾਂ ਲਈ ਆਉਣੇ ਆ ਨਾ, ਤੇ ਅੰਦਰ ਜਦੋਂ ਆਪਾਂ ਲੋਬੀ ਦੇ ਵਿੱਚ ਵੜਦੇ ਆ ਤੇ ਅਵਾਰਾ ਕੁੱਤੇ ਬੜੇ ਇੱਥੇ ਦੇਖਣ ਨੂੰ ਮਿਲਦੇ ਨੇ।
ਉਹ ਤਾਂ ਹਾਲਾਤ ਮਾੜੇ ਨੇ, ਅਵਾਰਾ ਕੁੱਤੇ ਵੀ ਅੰਦਰ, ਸਫਾਈ ਦਾ ਬੁਰਾ ਹਾਲ, ਵੜਦਿਆਂ ਨਾਲ।
ਕੀ ਗੱਲ ਇਹ ਕੋਈ ਜ਼ਿੰਮੇਵਾਰੀ ਜ਼ਿੰਮੇ ਜ਼ਿੰਮੇਵਾਰੀ ਨਹੀਂ ਬਣਦੀ? ਕਈ ਲੋਕ ਜਿਹੜੇ ਇੱਥੇ ਆਉਂਦੇ ਨੇ ਹਸਪਤਾਲ ਦੇ ਵਿੱਚ, ਛੋਟੇ ਬੱਚੇ ਉਹਨਾਂ ਦੇ ਨਾਲ ਹੁੰਦੇ ਨੇ, ਜੇਕਰ ਕਿਤੇ ਨਾ ਕਿਤੇ ਅ, ਬੱਚਿਆਂ ਦਾ ਕਈ ਵਾਰ ਅ, ਨੁਕਸਾਨ ਹੋ ਜਾਏ ਫਿਰ?
ਮੈਂ ਕਿਹਾ ਜੀ ਬਹੁਤ ਬੁਰਾ ਹਾਲ ਹੈ, ਅੰਦਰ ਜਾ ਕੇ ਵੇਖੋ, ਸਫਾਈ ਦਾ ਮਾੜਾ ਹਾਲ ਹੈ, ਕੁੱਤਿਆਂ ਦਾ ਮਾੜਾ ਹਾਲ ਹੈ, ਖਤਮ ਹੀ ਕਹਾਣੀ, ਖਤਮ ਹੈ ਕਹਾਣੀ।
ਹੂੰ
ਮੈਂ ਤਾਂ ਡਾਕਟਰ ਆ ਹੁਣ ਕਿੰਨੇ ਜਣੇ ਆ ਰਹੇ ਨੇ, ਕਿੰਨੇ ਵਿਚਾਰੇ ਵਾਪਸ ਜਾ ਰਹੇ ਨੇ, ਇਸੇ ਕਰਕੇ ਵਾਪਸ ਜਾ ਰਹੇ ਨੇ ਵੀ ਸਾਡੇ ਕੋਲ ਡਾਕਟਰ ਨਹੀਂ ਗਾ।
ਹੂੰ
ਤੇ ਜਿਹੜੇ ਦੋ ਜਣੇ ਵਿਚਾਰੇ ਬੈਠੇ ਨੇ, ਉਹ ਦੱਸਦੇ ਨੇ ਵੀ ਫਰੀਦਕੋਟ ਚਲੇ ਜਾਓ। ਉਹ ਤਾਂ ਸਾਨੂੰ ਹੀ ਪਤਾ ਹੈ ਫਰੀਦਕੋਟ ਡਾਕਟਰ ਹੈਗੇ ਨੇ।
ਪਿੱਛੇ ਵੀ ਜੇ ਇੱਕ ਇਹ ਵੀ ਗੱਲ ਸੁਣਨ ਨੂੰ ਮਿਲੀ ਸੀ ਵੀ ਫਰੀਦਕੋਟ ਅ, ਜਿਹੜਾ ਹਸਪੀਟਲ ਹੈ ਉਹਦੇ ਅੰਡਰ ਇਹ ਸਾਰਾ ਕਰਤਾ।
ਉਹ ਰੱਬ ਜਾਣੇ ਯਾਰ, ਕਿਧਰੇ ਕਰੋ, ਫਰੀਦਕੋਟ ਕਰੋ, ਜਲਾਲਾਬਾਦ ਨਾਲ ਕਰ ਦਿਓ, ਪਰ ਪਾਕਿਸਤਾਨ ਨਾਲ ਹੈ, ਉਹ ਦਰਜਾ ਜੋੜੋ, ਡਾਕਟਰ ਸਾਡੇ ਪੂਰੇ ਹੋਣ।
ਹੂੰ ਹੂੰ
ਕਹਿਣ ਤੋਂ ਭਾਵ ਹੈ
ਨਹੀਂ, ਹੁਣ ਤੁਸੀਂ ਅੱਜ ਤੇ ਪਹੁੰਚੇ ਹੋ ਨਾ, ਹੁਣ ਤੁਹਾਡੇ ਵੱਲੋਂ ਕੀ ਪ੍ਰਦਰਸ਼ਨ ਕੀਤਾ ਜਾਣਾ ਅੱਜ, ਕਿੰਨੇ ਵਜੇ ਤੱਕ ਕੀਤਾ ਜਾਣਾ?
ਅੱਜ ਕੋਈ ਨਹੀਂ ਜੀ।
ਹਾਂ,
ਦੇਖੋ ਜੀ, ਅੱਜ ਸਾਡਾ ਸਿਰਫ ਚੇਤਾਵਨੀ ਹੈ।
ਚੇਤਾਵਨੀ।
ਹੁਣ ਜੇ ਅੱਜ ਫਿਰ ਤੁਹਾਨੂੰ ਮੈਂ ਦੱਸ ਰਿਹਾ ਵੀ ਅਸੀਂ ਮੌਕੇ ਮੌਕੇ ਰੋਡ ਜਾਮ ਕਰਨੇ, ਸਾਡੀ ਗਿਣਤੀ ਹੈ, ਸਾਡੀ ਗਿਣਤੀ ਹੈ, ਹੋਰ ਵੀ ਸੱਜਣ ਆ ਜਾਣਗੇ, ਸਾਡੀ ਗਿਣਤੀ ਹੈ ਰੋਡ ਜਾਮ ਕਰਨ ਜੋਗੀ, ਪਰ ਨਹੀਂ, ਕਿਉਂ ਇੱਥੋਂ ਹੀ ਇਸੇ ਰੋਡ ਤੋਂ ਰਾਹਤ ਸਮੱਗਰੀ ਨਿਕਲਣੀ, ਇਸੇ ਰੋਡ ਤੇ ਅਫਸਰਸ਼ਾਹੀ ਨੇ ਨਿਕਲਣਾ, ਜਿਹੜਾ ਹਾਲਾਤ ਮਾੜੇ ਨੇ ਵੇਖਣ ਵਾਸਤੇ ਹੋਰ ਸਮਾਜ ਸੇਵੀ ਲੋਕਾਂ ਨੇ ਵੀ ਨਿਕਲਣਾ।
ਹੂੰ ਹੂੰ
ਅਸੀਂ ਨਹੀਂ ਚਾਹੁੰਦੇ ਵੀ ਇਹ ਇੱਥੇ ਕਿਸੇ ਤਰ੍ਹਾਂ ਦਾ ਵਿਘਨ ਪਾਇਆ ਜਾਵੇ, ਪਰ ਸੱਤਾਂ ਅੱਠਾਂ ਦਿਨਾਂ ਤੱਕ ਸਾਡੀ ਫਿਰ ਮਜਬੂਰੀ ਬਣ ਜਾਏਗੀ, ਜੰਦਰਾ ਲਾਈਏ, ਰੋਡ ਜਾਮ ਕਰੀਏ, ਛੱਤ ਤੇ ਚੜੀਏ।
ਵੀ ਜੇਕਰ ਕੋਈ ਹੱਲ ਨਾ ਨਿਕਲਿਆ। ਹੂੰ
ਉਹ ਸਾਰੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਇੱਕ ਤਾਂ ਬੇਨਤੀ ਕਰਦੇ ਹਾਂ ਭਾਈ, ਅਗਲੀ ਕਾਲ ਦੇਣ ਵਾਸਤੇ ਸਾਰੇ ਜਣੇ ਤਿਆਰ ਰਿਹਾ ਜੇ।
ਹੂੰ
ਤੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਤਕੜੇ ਹੋ ਕੇ ਆਪਾਂ ਇਹ ਮੋਰਚਾ ਮਾਰੀਏ। ਜਲਾਲਾਬਾਦ ਵਾਸੀਓ, ਤੁਹਾਨੂੰ ਹੀ ਬੇਨਤੀ ਹੈ, ਹੁਣ ਤੁਹਾਡੇ ਕੋਲ ਮੰਨ ਲਓ ਚਾਰ ਪੈਸੇ ਹੈਗੇ ਨੇ ਤੇ ਇਹ ਆਪਾਂ ਗਰੀਬ ਤਬਕੇ ਵਾਸਤੇ ਜਦੋਂ ਦੀ ਕਾਲ ਦਿਆਂਗੇ ਨਾ, ਸਾਰੀਆਂ ਜਥੇਬੰਦੀਆਂ ਛੋਟੀਆਂ ਵੱਡੀਆਂ ਸਾਰੇ ਵੱਡੇ ਨੇ, ਸਾਰਿਆਂ ਨੇ ਆ ਕੇ ਆਪਾਂ ਸ਼ਮੂਲੀਅਤ ਕਰਨੀ, ਵੱਡੇ ਲੈਵਲ ਤੇ ਆਪਾਂ ਇਕੱਠ ਕਰਕੇ ਔਰ ਸਰਕਾਰ ਨੂੰ ਦੱਸਣਾ ਵੀ ਇੱਥੇ ਸਾਡੇ ਕੋਲ ਇੱਕ ਬੰਦਾ ਨਹੀਂਗਾ।
ਬਿਲਕੁਲ।
ਜਿੰਨੀ ਦੇਰ ਤੱਕ ਸਰਕਾਰ ਪੁਆਇੰਟ ਨਹੀਂ ਕਰੇਗੀ, ਉਨੀ ਦੇਰ ਤੱਕ ਸਾਡਾ ਐਜੀਟੇਸ਼ਨ ਜਾਰੀ ਰਹੇਗਾ। ਅੱਜ ਅਸੀਂ ਸਿਰਫ ਇਨਫੋਰਮੇਸ਼ਨ ਦੇਣਾ ਹੈ ਵੀ ਇੱਥੇ ਡਾਕਟਰ ਵਾਕਿਆ ਹੀ ਨਹੀਂ ਜੀ।
ਜੀ ਜੀ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਨੂੰ? ਕਿਉਂਕਿ ਲੂਣਾ ਸਾਹਿਬ ਇੱਥੇ ਸੇਵਾਵਾਂ ਨਿਭਾ ਕੇ ਗਏ ਨੇ, ਉਹ ਰਾਤ ਦਿਨ ਇੱਕ ਕਰ ਦਿੰਦੇ ਸੀਗੇ ਹਸਪਤਾਲ ਦੀਆਂ ਸੇਵਾਵਾਂ ਨੂੰ ਲੈ ਕੇ, ਉਸ ਤੋਂ ਬਾਅਦ ਦੇ ਵਿੱਚ ਤਿੰਨ ਚਾਰ ਡਾਕਟਰ ਸਾਹਿਬਾਨ ਆਏ ਨੇ, ਹੁਣ ਅੱਜ ਲਵਾਰਸ ਹਾਲਾਤਾਂ ਦੇ ਵਿੱਚ ਇਹ ਹਸਪਤਾਲ ਚੱਲ ਰਿਹਾ, ਕੀ ਕਹਿਣਾ ਚਾਹੋਗੇ ਤੇ ਅੱਜ ਤੁਸੀਂ ਇੱਥੇ ਪ੍ਰਦਰਸ਼ਨ ਦੇ ਦੌਰਾਨ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਤੇ ਇਹੋ ਅਪੀਲ ਹੈ ਜੀ ਸਰਕਾਰ ਨੂੰ, ਹਾਲਾਤ ਬਹੁਤ ਮਾੜੇ ਨੇ, ਤੁਸੀਂ ਦੇਖ ਲਿਆ। ਹੁਣ ਇੰਨੇ ਇੰਨੇ ਰੁਪਈਏ ਕਰੋੜਾਂ ਲਾ ਕੇ ਆਪਾਂ ਹਸਪੀਟਲ ਬਣਾਇਆ, ਜੇ ਡਾਕਟਰ ਨੂੰ ਜੇ ਕੋਈ ਚੰਗਾ ਇੱਕ ਅੱਧਾ ਦਾ ਲੂਣਾ ਸਾਹਿਬ ਜਿਹੜੇ ਸਵੇਰੇ ਲੈ ਕੇ ਰਾਤ ਤੱਕ ਡਿਊਟੀ, ਕਈ ਵਾਰੀ ਰਾਤ ਬਹੁਤ ਲੇਟ ਜਾਂਦੇ ਸਨ, ਚੰਗੇ ਹੋਣ ਨਾ ਤਾਂ ਕੋਈ ਡਾਕਟਰ ਟਿਕਦੇ ਨੇ, ਨਾ ਇੱਥੇ ਅਫਸਰ ਟਿਕ ਰਹੇ ਨੇ।
ਬਿਲਕੁਲ। ਇੱਕ ਵਾਰ ਉਹਨਾਂ ਦਾ ਐਕਸੀਡੈਂਟ ਵੀ ਹੋ ਗਿਆ ਸੀਗਾ ਰਾਤ ਜਾਣ ਦੇ ਬਾਵਜੂਦ।
ਹਾਂਜੀ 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 ਆ ਹੋਇਆ ਸੀ, ਹੋਇਆ ਸੀ। ਉਹ ਬਹੁਤ ਡਾਕਟਰ ਕਿਸੇ ਪਰ ਇਹ ਨਹੀਂ ਹੈਗਾ ਜਲਾਲਾਬਾਦ ਏਰੀਆ ਚ ਦੂਰੋਂ ਦੂਰੋਂ ਹੀ ਲੋਕ ਉਹਨਾਂ ਕੋਲ ਨਾ ਜਿਹੜੇ ਆਦੀਆਂ ਸੇਵਾਵਾਂ ਗੋਡੇ ਪਾਉਣ ਜਾਂ ਕੁਛ ਕਰਨ, ਬਹੁਤ ਹੀ ਕਾਬਲ ਡਾਕਟਰ ਸਨ।
ਹਾਂ, ਅੱਜ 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 ਪਹੁੰਚੇ ਹੋ ਤੁਸੀਂ ਇੱਥੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਤਾਂ ਮਤਲਬ ਨੇ ਇੱਕ ਵਾਰੀ ਤਾਂ ਅਪੀਲ ਕਰਨੀ ਆਏ ਆ, ਚੇਤਾਵਨੀ ਲਾ ਲਓ, ਅਪੀਲ ਕਰਨਾ ਹੈ ਪ੍ਰਸ਼ਾਸਨ ਨੂੰ, ਆਪਣੇ ਐਮਐਲ ਸਾਹਿਬ ਨੂੰ ਤੇ ਜੋ ਵੀ ਡੀਸੀ ਸਾਹਿਬ ਨੇ ਸਾਡੇ, ਉਹਨਾਂ ਨੂੰ ਅਪੀਲ ਕਰਨਾ ਹੈ ਵੀ ਇੱਥੇ ਚੰਗੇ ਤੋਂ ਚੰਗੇ ਜਿਹੜੇ ਡਾਕਟਰ ਲਿਆ ਕੇ ਪੂਰਾ ਕਰਾਇਆ ਜਾਵੇ। ਹੁਣ ਆਪਾਂ ਸ਼ੋਰੂਮ ਬਣਾ ਲਈ ਕਰੋੜਾਂ ਰੁਪਏ ਪਾ ਕੇ, ਉਹਦੇ 'ਚ ਸੌਦਾ ਹੀ ਨਾ ਪਾਈਏ ਤਾਂ ਉਹਦਾ ਫਾਇਦਾ ਕੀ? ਹੁਣ ਕਰੋੜਾਂ ਰੁਪਏ ਲਾ ਕੇ ਆਪਾਂ ਹਸਪੀਟਲ ਬਣਾ ਲਿਆ, ਜੇ ਮੰਨ ਲਓ ਉੱਥੇ ਆਪਾਂ ਡਾਕਟਰ ਹੀ ਨਾ ਲਿਆਵਾਂਗੇ, ਚੰਗੇ ਨਾ ਆਣਗੇ, ਆਹ ਦੁਨੀਆ ਵਿਚਾਰੀ ਹਟੀ ਜਾਂਦੀ, ਆਈ ਜਾਂਦੀ, ਆਈ ਜਾਂਦੀ। ਕਿਹੜੇ ਆਉਂਦੇ ਨੇ ਵਿਚਾਰੇ, ਉਹ ਜਿਹੜੇ ਜੇਬ ਥੱਲੇ ਗੋਲੀਆਂ ਵਾਲੇ ਆਉਂਦੇ ਨੇ, ਗੱਲ ਸੁਣ ਲਓ, ਉਹ ਵੀ ਮਤਲਬ ਖੱਜਲ ਖੁਆਰ ਹੋ ਜਾਂਦੇ ਨੇ। ਤੇ ਅਸੀਂ ਤਾਂ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਉਸ ਤੋਂ ਬਾਅਦ ਜੇ ਨੀਰਤਾ ਸਰਕਾਰ ਨੇ ਨਾ ਹੱਲ ਕੀਤਾ, ਫਿਰ ਸਾਰੀਆਂ ਜਥੇਬੰਦੀਆਂ, ਸਾਰੇ ਆਪਣੇ ਵੀਰ ਚ ਆਪਣੇ ਜਲਾਲਾਬਾਦ ਵਾਸੀ ਨੇੜੇ ਤੇੜੇ ਆ ਸਾਰੇ, ਉਸ ਤੋਂ ਬਾਅਦ ਜੋ ਵੀ ਕਰਨਾ ਪਿਆ, ਰੋਡ ਜਾਮ ਕਰਨਾ ਪਿਆ ਜਾਂ ਹੋਰ ਛੱਤ ਤੇ ਚੜ੍ਹਨਾ ਪਿਆ, ਕੋਈ ਵੀ ਕਰਨਾ ਪਿਆ, ਉਹ ਸਾਡੇ ਪ੍ਰਧਾਨ ਜੀ ਜੋ ਵੀ ਸਾਡੇ ਨਾਲ ਕਰ- ਕਰਨਗੇ, ਅਸੀਂ ਨਾਲ ਤਿਆਰ ਬੈਠੇ। ਵਾਹਿਗੁਰੂ ਖਾਲਸਾ।
ਤਾਂ ਬਿਲਕੁਲ ਅੱਜ ਇਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਦੱਸ ਦਈਏ ਕਿ ਜੇਕਰ ਥੋੜੇ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਇੱਥੇ ਅ, ਡਾਕਟਰ ਸਾਹਿਬਾਨ ਨਾ ਭੇਜੇ ਗਏ ਤਾਂ ਇਹ ਕਿਸਾਨ ਯੂਨੀਅਨ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾਏਗਾ, ਰੋਡ ਜਾਮ ਕੀਤਾ ਜਾਏਗਾ। ਕਿਸਾਨ ਯੂਨੀਅਨ ਦਾ ਕਹਿਣਾ ਹੈ ਕਿ ਜਿਹੜਾ ਕੋਈ ਸ਼ੌਂਕ ਨੂੰ ਨਹੀਂ ਰੋਡ ਜਾਮ ਕੀਤਾ ਜਾਂਦਾ, ਕਿਉਂਕਿ ਰਾਹਤ ਸਮੱਗਰੀ ਵੀ ਇੱਥੋਂ ਲੰਘਦੀ ਹੈ ਤੇ ਸਰਹੱਦੀ ਪਿੰਡਾਂ ਦਾ, ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਦੇ ਲਈ ਕਈ ਪ੍ਰਸ਼ਾਸਨ ਦੀਆਂ ਟੀਮਾਂ ਵੀ ਇੱਥੋਂ ਲੰਘਦੀਆਂ ਨੇ। ਪਰ ਅੱਜ ਜਿਹੜੇ ਇੱਥੇ ਹਾਲਾਤ ਨੇ, ਦੱਸ ਦਈਏ ਕਿ ਜਿਹੜਾ ਬਿਲਡਿੰਗ ਵੀ ਖਸਤਾ ਹਾਲਤ ਹੋ ਚੁੱਕੀ ਹੈ ਤੇ ਡਾਕਟਰ ਵੀ ਇੱਕ ਨਹੀਂ ਹੈ ਇੱਥੇ। ਜੇਕਰ ਗੱਲ ਕਰੀਏ ਤਾਂ ਬੀਤੇ ਸਮੇਂ ਦੇ ਵਿੱਚ ਸੁਮਿਤ ਲੂਣਾ ਜਿਹੜੇ ਇੱਥੇ ਅ, ਸੇਵਾਵਾਂ ਆਪਦੀਆਂ ਨਿਭਾ ਕੇ ਅ, ਅ, ਜਾ ਚੁੱਕੇ ਨੇ, ਜਿਨ੍ਹਾਂ ਦੀ ਬਦਲੀ ਕਰ ਦਿੱਤੀ ਗਈ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਦੋ ਤਿੰਨ ਡਾਕਟਰ ਸਾਹਿਬਾਨ ਹੋਰ ਪਹੁੰਚੇ ਨੇ ਇੱਥੇ ਸੇਵਾਵਾਂ ਨਿਭਾਉਣ ਦੇ ਲਈ, ਉਹਨਾਂ ਨੂੰ ਵੀ ਜਿਹੜਾ ਬਦਲ ਦਿੱਤਾ ਗਿਆ ਤੇ ਅੱਜ ਲਵਾਰਸ ਹਾਲਾਤਾਂ ਦੇ ਵਿੱਚ ਇਹ ਹਸਪਤਾਲ ਜਿਹੜਾ ਉਹ ਨਜ਼ਰ ਆ ਰਿਹਾ ਤੇ ਕਿਸਾਨ ਯੂਨੀਅਨ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ। ਜੇਕਰ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਦਰਸ਼ਨ ਤਿੱਖਾ ਕੀਤਾ ਜਾਏਗਾ। ਤਾਂ ਬਣੇ ਰਹੋ Azz News twenty four channel ਦੇ ਨਾਲ, ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।